ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ KIA SELTOS ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਬਾਈ ਸਾਹਿਬ, ਸਕ੍ਰੈਚ ਤਾਂ ਜਿਹੜੇ ਪਏ ਆ ਤੇ ਗੱਡੀ ਜਿਹੜੀ ਧੁੰਦਲੀ ਧੁੰਦਲੀ ਦਿਖ ਰਹੀ ਹੈ। ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਬਾਈ ਸਾਹਿਬ ਆਹ ਬੰਦਾ ਕੌਣ ਆ ਜਿਹੜਾ ਹੱਥ ਮਾਰ ਰਿਹਾ। ਇਹ ਦਾਸ ਹੁਣੀ ਆ, ਪਰ ਗੱਡੀ ਦੇ ਵਿੱਚ ਮਿੱਤਰੋ ਜਿਹੜੀ ਚੀਜ਼ ਹੈ ਨਾ, ਉਹ ਦਿਖ ਨਹੀਂ ਰਹੀ। ਬਾਈ ਕਹਿੰਦਾ ਅਸੀਂ ਗੱਡੀ ਰੋਜ਼ ਧਵਾਉਂਦੇ ਆ, ਬੰਦਾ ਸਾਡਾ ਪੱਕਾ ਡੇਲੀ ਵਾਸ਼ ਕਰਕੇ ਜਾਂਦਾ, ਪਰ ਗੱਡੀ ਦੇ ਨਾ ਜਿਹੜੀ ਸ਼ਾਈਨ ਹੈ ਉਹ ਮਰ ਗਈ। ਮੈਂ ਕਿਹਾ ਮਹਾਰਾਜ, ਇੱਥੇ ਤਾਂ ਫਿਰ ਚਮਕ ਵਾਲੀ ਜਿਹੜੀ ਜ਼ਹਿਰ ਹੈ ਨਾ, ਉਹ ਚਾੜਨੀ ਪੈਣੀ ਸਾਨੂੰ। ਠੀਕ ਹੈ ਜੀ। ਇਹ ਅਸੀਂ ਅੱਜ ਜਲੰਧਰ ਮਾਡਲ ਟਾਊਨ 'ਚ ਗੱਡੀ ਕਰ ਰਹੇ ਹਾਂ ਜੀ, ਠੀਕ ਹੈ। ਤੇ ਬਾਈ ਉਹਨਾਂ ਕੋਲ ਸਾਰੀਆਂ ਟੋਟਲੀ ਗੱਡੀਆਂ ਕਾਲੀਆਂ ਆ ਤੇ ਬਾਈ ਜੀ ਕਹਿੰਦੇ ਪਹਿਲਾਂ ਤੁਸੀਂ ਫੋਰਚੂਨਰ ਜਿਹੜੀ ਕੀਤੀ ਆ, ਉਹ ਤਾਂ ਐਨ ਓਕੇ ਰਿਪੋਰਟ ਬਣਾਤੀ, ਪਰ ਜਿਹੜੀ ਇਹ ਆ ਗੱਡੀ, ਇਹ ਵੀ ਤੁਸੀਂ ਮੈਂ ਕਿਹਾ ਨਵੀਂ ਬਣਾ ਦਿਓ। ਕਹਿੰਦਾ ਜੀ। ਮੈਂ ਕਿਹਾ ਟੈਨਸ਼ਨ ਨਾ ਲਓ ਸੱਜਣਾ, ਅਸੀਂ ਜਿਹੜਾ ਕੰਮ ਕਰ ਦੇਣਾ ਨਾ, ਉਹ ਫਿਰ ਸਿਰਾ ਹੀ ਕਰਾਉਣਾ ਆ, ਉਹ ਟੈਨਸ਼ਨ ਨਾ ਲਓ ਮਾਈ ਜੀ, ਠੀਕ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਮੈਂ ਤਾਂ ਬਾਰ-ਬਾਰ ਹੱਥ ਮਾਰ ਰਿਹਾ, ਪਰ ਮੈਂ ਕਲੀਅਰ ਹੀ ਨਹੀਂ ਦਿਖ ਰਿਹਾ। ਮੈਂ ਕਿਹਾ ਬਾਈ ਜੀ ਟੈਨਸ਼ਨ ਨਾ ਲਓ ਤੇ ਗੱਡੀ ਤੁਹਾਡੀ ਐਨ ਨਵੀਂ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਦੂਰੋਂ ਤਾਂ ਦੇਖ ਰਹੇ ਹੋਵੋਗੇ ਬਾਈ ਜੀ, ਕਹੋਗੇ ਗੱਡੀ ਚਮਕ ਰਹੀ ਆ, ਪਰ ਜਿਹੜੇ ਲਾਗੇ ਆ ਕੇ ਹਾਲਾਤ ਜਦੋਂ ਦੇਖੇ ਜਾਣ ਨਾ ਸੱਜਣਾ, ਫਿਰ ਧੁੰਦਲਾ ਧੁੰਦਲਾ ਬੰਦਾ ਕਹਿੰਦਾ ਯਾਰ ਗੱਲ ਜੀ ਨਹੀਂ ਬਣੀ, ਠੀਕ ਹੈ ਜੀ। ਸੋ ਇਸ ਕਰਕੇ ਮਿੱਤਰੋ ਇਹਨੂੰ ਫਿਰ ਆਪਾਂ CAMPOUND POLISH ਕਰਨਾ ਆ, ਠੀਕ ਹੈ ਜੀ। ਗੱਡੀ ਜਿਹੜੀ ਬਣਾ ਕੇ ਦੇਣੀ ਟਣਾ ਟਣ ਤੇ ਨਵੀਂ ਬਣ ਜਾਵੇ, ਠੀਕ ਹੈ। ਬਾਈ ਕਹਿੰਦਾ, ਮੈਂ ਕਿਹਾ ਟੈਨਸ਼ਨ ਨਾ ਲਓ, CAMPOUND ਜਦੋਂ ਪੋਲਿਸ਼ ਗੱਡੀ ਹੋ ਗਈ ਤੇ ਮਹਾਰਾਜ ਸ਼ੀਸ਼ਾ ਰੱਖਣ ਦੀ ਲੋੜ ਨਹੀਂ, ਫਿਰ ਸ਼ੀਸ਼ਾ ਤੁਹਾਨੂੰ ਬਣਾ ਕੇ ਦੇਵਾਂਗੇ, ਠੀਕ ਹੈ ਜੀ। ਲਓ ਵੀ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਤੁਸੀਂ ਦੇਖ ਰਹੇ ਹੋਗੇ ਉਹੀ ਬੂਟੇ ਆ ਤੇ ਉਹੀ ਗੱਡੀ ਆ ਸੱਜਣਾ। ਪੈਂਦੇ ਆ ਫਿਰ ਭੁਲੇਖੇ ਸੱਜਣਾ। ਹਾਂਜੀ ਮਿੱਤਰੋ, ਗੱਡੀ CAMPOUND POLISH ਹੋ ਗਈ ਆ ਡਨ ਤੇ ਰਿਜ਼ਲਟ ਆ ਹੁਣ ਤੁਹਾਨੂੰ ਕਲੀਅਰ ਦਿਖਾਵਾਂਗੇ ਪ੍ਰੋਪਰਲੀ, ਠੀਕ ਹੈ ਜੀ। ਲਾਗਿਓਂ ਗੱਡੀ ਤੇ ਦਿਖਾਵਾਂਗੇ, ਫਿਰ ਦੂਰੋਂ ਵੀ ਦਿਖਾਵਾਂਗੇ, ਠੀਕ ਹੈ ਜੀ। ਤੇ ਕੀ ਕਹਿੰਦੀ ਗੌਰਮੈਂਟ, ਸਿਰਾ ਕਰਾਤਾ ਕਿ ਨਹੀਂ ਸੱਜਣਾ? ਬਾਈ ਜੀ ਮਸ਼ੀਨ ਨਾਲ CAMPOUND ਕੀਤੀ ਤੇ ਮਸ਼ੀਨ ਨਾਲ ਹੀ ਆਪਾਂ ਪੋਲਿਸ਼ ਕੀਤੀ ਹੈ ਗੱਡੀ, ਠੀਕ ਹੈ ਜੀ। ਪਹਿਲਾਂ ਦੇ ਹਾਲਾਤ ਤੁਸੀਂ ਦੇਖੇ ਸੀ ਤੇ ਹੁਣ ਵੀ ਦੇਖ ਸਕਦੇ ਹੋ ਵੀ ਸ਼ੀਸ਼ਾ ਬਣਾਈ ਹੋਈ ਕਿ ਨਹੀਂ। ਆ ਸੱਜਣਾ ਕਹਿੰਦੇ ਮੋਬਾਈਲ ਵੀ ਹੱਥ 'ਚ ਫੜਿਆ ਜਿਹੜਾ, ਉਹ ਵੀ ਦੀਦਾ ਕਲੀਅਰ, ਠੀਕ ਹੈ ਜੀ। ਤੇ ਬੰਦਾ ਤਾਂ ਜਿਹੜਾ ਤੁਰਿਆ ਜਾਂਦਾ ਉਹ ਤਾਂ ਫਿਰ ਦੇਖੂਗਾ ਬਾਈ ਸਾਹਿਬ, ਕਾਲੀਆਂ ਗੱਡੀਆਂ ਤੇ ਕਾਲੀਆਂ ਘੋੜੀਆਂ ਇਹ ਚਮਕਾ ਕੇ ਰੱਖਣੀਆਂ ਪੈਂਦੀਆਂ, ਠੀਕ ਹੈ ਜੀ। ਤੇ ਇਸ ਕਰਕੇ ਜਿਨ੍ਹਾਂ ਕੋਲ ਵੀ ਮਿੱਤਰੋ ਕਾਲੀਆਂ ਗੱਡੀਆਂ ਹੈਗੀਆਂ, ਉਹ ਸੰਭਾਲ ਕੇ ਰੱਖਿਆ ਕਰੋ ਤੇ ਐਨ ਪੋਲਿਸ਼ ਪੁਲਿਸ਼ ਕਰਾਉਂਦੇ ਰਿਹਾ ਕਰੋ, ਉਹਦੇ 'ਚ ਤੁਹਾਡਾ ਹੀ ਫਾਇਦਾ ਹੈ ਮਿੱਤਰੋ। ਗੱਡੀ ਦੀ ਜਿਹੜੀ ਮੇਨਟੇਨੈਂਸ ਵਧੀਆ ਰਹਿੰਦੀ, ਠੀਕ ਹੈ ਜੀ। ਦੂਜੀ ਗੱਲ ਫਿਰ ਚਮਕਦੀਆਂ ਤਾਂ ਰਹਿੰਦੀਆਂ ਹੀ ਆ, ਠੀਕ ਹੈ ਜੀ। ਇਸ ਕਰਕੇ ਆਪਣੇ ਕਿਤੇ ਵੀ ਲਾਗੇ ਛਾਗੇ ਬੋਡੀ ਪੋਲਿਸ਼ ਗੱਡੀ ਨੂੰ ਜਿਹੜੀਆਂ ਬਲੈਕ ਆ ਤੇ ਉਹਦੇ ਨਾਲ ਹੀ ਮੰਨਦੀਆਂ, ਇਹ ਧੋਤੇ ਧੂਤੇ ਨਾਲ ਨਹੀਂ ਗੱਲ ਬਣਦੀ, ਠੀਕ ਹੈ ਜੀ। ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਗੱਡੀ ਤੇ ਰਿਜ਼ਲਟ ਆ, ਠੀਕ ਹੈ ਜੀ। ਪ੍ਰੋਪਰਲੀ CAMPOUND POLISH ਹੋ ਗਈ ਆ, ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਕਿਸੇ ਵੀ ਮੇਰੇ ਵੀਰ ਭਰਾ ਨੇ ਕਾਰ ਡਰਾਈ ਕਲੀਨ, CAMPOUND POLISHING ਤੇ ਕਰਾਉਣੀ ਹੋਵੇ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ, ਠੀਕ ਹੈ ਜੀ। ਕੰਟੈਕਟ ਕਰ ਲਿਓ ਤੇ ਐਡਵਾਂਸ ਬੁਕਿੰਗ ਹੋ ਜਾਂਦੀ ਹੈ। Thank you.